Shiromani Akali Dal ਦੇ ਵਿੱਚ ਨਵੀਂ ਕੋਰ ਕਮੇਟੀ ਦੀ ਮੀਟਿੰਗ ਜਿਹੜੀ ਆ ਉਹ ਚੱਲ ਰਹੀ ਹੈ। ਫਿਲਹਾਲ ਜੇਕਰ ਆਪਾਂ ਗੱਲ ਕਰੀਏ ਤਾਂ ਸਰਨਾ ਸਾਹਿਬ ਸਾਡੇ ਨਾਲ ਮੌਜੂਦ ਨੇ। ਸਰਨਾ ਸਾਹਿਬ, ਅਗਰ ਗੱਲ ਕਰੀਏ ਤਾਂ ਮੀਟਿੰਗ ਦੇ ਵਿੱਚ ਕੀ ਕੁਝ ਗੱਲਾਂ ਜਿਹੜੀਆਂ ਹੁੰਦੀ ਹੋਈ ਨਜ਼ਰ ਆ ਰਹੀ ਸੀ?
ਨਹੀਂ, ਗੱਲਾਂ ਤਾਂ ਦੇਖੋ ਜੀ, ਗੱਲ ਹੈਗੀ ਕਿ ਇੱਕ ਤਾਂ ਸਾਰਿਆਂ ਨੇ ਧੰਨਵਾਦ ਕੀਤਾ ਵੀ ਸਾਨੂੰ ਤੁਸੀਂ ਕੋਰ ਕਮੇਟੀ 'ਚ ਪਾਇਆ ਸਾਰਿਆਂ ਨੇ। ਦੂਸਰੀ ਗੱਲ ਇਹ ਸੀ ਕਿ ਹੁਣ ਬਾਕੀਆਂ ਨੇ ਕੀ ਕਿਹਾ ਮੈਨੂੰ ਐਡਾ ਧਿਆਨ ਨਹੀਂ ਹੈ। ਮੈਂ ਤਾਂ ਇਹ ਬੇਨਤੀ ਕੀਤੀ ਕਿ ਜਿਸ ਹਲੀਮੀ ਨਾਲ ਤੁਸੀਂ ਪੰਜ ਬੰਦੇ ਜਾ ਕੇ ਆਪਣਾ ਜਵਾਬ ਦੇ ਕੇ ਆਏ ਹੋ ਪੱਤਰ ਰਾਹੀਂ, ਉਸ ਦੇ ਨਾਲ ਸਿੱਖਾਂ ਵਿੱਚ ਤੁਹਾਡਾ ਸਤਿਕਾਰ ਵਧਿਆ ਹੈ। ਔਰ ਨੁਕਤਾਚੀਨੀ ਬੰਦ ਲਿਫਾਫਾ, ਬੰਦ ਲਿਫਾਫਾ ਨਹੀਂ ਤਾਂ ਖੁੱਲ੍ਹੀ ਚਿੱਠੀ ਕੌਣ ਦਿੰਦਾ? ਲਿਫਾਫੇ ਬੰਦ ਹੀ ਚਿੱਠੀ ਦਿੱਤੀ ਜਾਂਦੀ ਹੈ। ਔਰ ਉਸ ਤੋਂ ਬਾਅਦ ਇਹ ਹੈਗਾ ਕਿ ਤੁਹਾਡਾ ਇੱਕ ਫੇਸ ਤੇ ਹੋ ਗਿਆ, ਬਹੁਤ ਅੱਛਾ। ਪਹਿਲੇ ਫੇਸ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਅਸੀਂ ਪਾਸ ਹੋਏ ਹਾਂ। ਹੁਣ ਹੈਗਾ ਫੇਸ ਦੂਸਰਾ, ਵੀ ਸਾਨੂੰ ਅਕਾਲ ਤਖਤ ਸਾਹਿਬ ਜਥੇਦਾਰ ਕੀ ਹੁਕਮ ਕਰਦਾ, ਕੀ ਨਹੀਂ ਕਰਦਾ। ਉਸ ਦੇ ਲਈ ਵਿਰੋਧੀਆਂ ਵੱਲੋਂ ਤਾਂ ਇਹ ਨੁਕਤਾਚੀਨੀ ਹੋਣੀ ਹੋਣੀ ਹੈ, ਪਰ ਅਸੀਂ ਉਹਦਾ ਜਵਾਬ ਦੇਣ ਦੇ ਲਈ ਸਮਰੱਥ ਹੋਣੇ ਚਾਹੀਦੇ ਹਾਂ।
ਪਰ ਸਰਨਾ ਸਾਹਿਬ, ਪਹਿਲਾਂ ਵੀ ਕਈ ਵਾਰ ਮਾਫੀਆਂ ਜਿਹੜੀਆਂ ਨੇ ਉਹ ਮੰਗੀਆਂ ਗਈਆਂ ਨੇ ਸੁਖਬੀਰ ਸਿੰਘ ਬਾਦਲ ਵੱਲੋਂ ਅਕਾਲ ਤਖਤ ਸਾਹਿਬ ਜਾ ਕੇ, ਪਰ ਫਿਲਹਾਲ ਇਸ ਵਾਰ ਜੇ ਦੇਖਿਆ ਜਾਵੇ ਤਾਂ ਚਿੱਠੀ ਜਿਹੜੀ ਆ ਉਹ ਜਨਤਕ ਪੂਰੀ ਹੁੰਦੀ ਹੋਈ ਨਜ਼ਰ ਆਈ ਸੀ।
ਦੇਖੋ, ਮੇਰੀ ਗੱਲ ਸੁਣੋ, ਇਸ ਵਾਰ ਜਦ ਪਿਛਲੀ ਵਾਰੀ ਆਏ ਸਨ ਸਰਦਾਰ ਪ੍ਰਕਾਸ਼ ਸਿੰਘ ਤੇ ਆਪਣੇ ਸਾਰੇ ਸਾਥੀਆਂ ਸਮੇਤ ਆਏ ਸਨ, ਸੈਂਕੜੇ ਬੰਦੇ ਨਾਲ ਸਨ। ਇਸ ਵਾਰ ਅਕਾਲ ਤਖਤ ਦਾ ਹੁਕਮਨਾਮਾ ਮੰਨ ਕੇ ਬੜੀ ਹਲੀਮੀ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਚੌਵਾਂ ਸਾਥੀਆਂ ਦੇ ਨਾਲ, ਪੰਜਾਂ ਬੰਦਿਆਂ ਨਾਲ ਉੱਥੇ ਦਿੱਤੇ। ਇਹ ਹਲੀਮੀ ਅੱਜ ਤੱਕ ਅਕਾਲੀ ਦਲ ਦੇ ਕਿਸੇ ਲੀਡਰ ਵੱਲੋਂ ਮੈਂ ਨਹੀਂ ਵੇਖੀ, ਨਾ ਕਿਸੇ ਹੋਰ ਬੰਦੇ ਵੱਲੋਂ ਵੇਖੀ ਹੈ। ਇਵੇਂ ਪ੍ਰੋਫੈਸਰ ਦਰਸ਼ਨ ਸਿੰਘ ਵੀ ਆਏ ਸਨ, ਉਹ 200-250 ਬੰਦਾ ਨਾਲ ਲੈ ਕੇ ਆਏ ਸਨ। ਤੇ ਮੈਂ ਸਮਝਦਾ ਕਿ ਇਹਦੇ ਨਾਲ ਗੱਲਬਾਤ ਜਿਹੜੀ ਹੈਗੀ ਬਹੁਤ ਅੱਛੀ ਜਾਏਗੀ। ਔਰ ਦੂਸਰੀ ਮੇਨ ਗੱਲ ਜਿਹੜੀ ਉਹਨਾਂ ਨੇ ਕਹੀ ਹੈਗੀ ਕਿ ਅਕਾਲੀ ਦਲ ਨੂੰ ਆਪਣੇ ਪੁਰਾਣੇ ਏਜੰਡੇ ਤੇ ਆਉਣਾ ਪਏਗਾ।
ਚਿੱਠੀ ਦੇ ਵਿੱਚ ਇਹ ਵੀ ਲਿਖਿਆ ਸਰਨਾ ਜੀ ਕਿ ਜਾਣੇ ਅਣਜਾਣੇ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਦਾ ਸਾਰਿਆਂ ਦਾ
ਜਾਣੇ ਅਣਜਾਣੇ ਨਹੀਂ ਲਿਖਿਆ, ਉਹਦੇ 'ਚ ਲਿਖਿਆ ਚੇਤ ਅਚੇਤ। ਹਾਂ, ਤਾਂ ਕੀ ਹੋਇਆ, ਚੇਤ ਚੇਤ ਹੀ ਹੁੰਦਾ ਨਾ। ਕਈ ਗਲਤੀਆਂ ਹੁੰਦੀਆਂ ਨਾ ਜਿਹੜੀਆਂ ਅਸੀਂ ਸਾਹਮਣੇ ਕਰਦੇ ਹਾਂ, ਕਈ ਜਿਹੜੀਆਂ ਗਲਤੀਆਂ ਹੁੰਦੀਆਂ ਜਿਹੜੀ ਸਾਡੇ ਪਿੱਛ ਪਿੱਛ ਹੋ ਜਾਂਦੀਆਂ ਸਾਨੂੰ ਪਤਾ ਨਹੀਂ ਹੁੰਦਾ। ਉਹਦੇ ਵਾਸਤੇ ਜਿਹੜੀ ਗੁਰਬਾਣੀ ਹੈ, ਜਿਹੜੀ ਮਰਿਆਦਾ, ਉਹ ਕਹਿੰਦੀ ਹੈ ਚੇਤ ਅਚੇਤ। ਇੱਕ ਤੇ ਜਾਣ ਕੇ ਕੀਤੀ ਉਹ, ਇੱਕ ਜਿਹੜੀ ਬਗੈਰ ਮੇਰੇ ਪਤਾ ਹੋਣ ਦੇ ਕੀਤੀ ਉਹ।
ਇਸ ਵਾਸਤੇ ਜਾਣ ਕੇ ਹੋਈ ਹੈ ਤਾਂ ਵੀ ਮਾਫੀ ਦਿਓ, ਅਣਜਾਣੇ ਚ ਹੋਈ ਹੈ ਤਾਂ ਵੀ ਮਾਫੀ ਦਿਓ।
ਦੂਸਰੇ ਪਾਸੇ ਅਗਰ ਆਪਾਂ ਗੱਲ ਕਰੀਏ ਬਾਗੀ ਧੜੇ ਦੀ, ਲਗਾਤਾਰ ਜੇ ਦੇਖਿਆ ਜਾਵੇ ਸੀਨੀਅਰ ਲੀਡਰਸ਼ਿਪ ਜਿਹੜੀ ਆ ਉਹ ਬਾਗੀ ਧੜੇ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਕਿਤੇ ਨਾ ਕਿਤੇ ਵਿਰੋਧ ਜਿਹੜੀ ਆ ਉਹ ਕਰਦੀ ਹੋਈ ਨਜ਼ਰ ਆ ਰਹੀ ਹੈ।
ਕਿਹੜੀ ਸੀਨੀਅਰ ਲੀਡਰ ਹੈਗੀ, ਦੱਸੋ ਮੈਨੂੰ?
ਜੇਕਰ ਢੀਂਡਸਾ ਸਾਹਿਬ ਦੀ ਗੱਲ ਕਰੀਏ ਤਾਂ ਸੀਨੀਅਰ ਹੀ ਨੇ, ਸਰਪ੍ਰਸਤ।
1919 ਵਿੱਚ ਵੀ ਛੱਡ ਗਏ ਸਨ, 2019 ਵਿੱਚ ਵੀ ਛੱਡ ਗਏ ਸਨ।
ਕਹਿੰਦੇ ਮੈਂ ਤਾਂ ਅਕਾਲੀ ਹਾਂ, ਅਕਾਲੀ ਚ ਰਹੂੰਗਾ।
ਉਹ ਫਿਰ ਅਕਾਲੀ ਦਲ ਚ ਰਹੇ ਹੋ ਤੇ ਅਕਾਲੀ ਦਲ ਤੁਸੀਂ ਆਪਣਾ ਜੱਥਾ ਬਣਾਇਆ ਨਾ ਅਲੱਗ। ਨਾਂ ਕੀ ਰੱਖਿਆ ਨੇ ਉਹ ਤੁਹਾਨੂੰ ਯਾਦ ਹੈ, ਮੈਂ ਤੇ ਨਹੀਂ ਯਾਦ ਰੱਖਦਾ।
ਅਕਾਲੀ ਦਲ ਸੰਯੁਕਤ।
ਹੈਂ?
ਅਕਾਲੀ ਦਲ ਸੰਯੁਕਤ।
ਚਲੋ, ਉਸ ਤੋਂ ਬਾਅਦ ਤੁਸੀਂ ਬੀਜੇਪੀ ਨਾਲ ਯਾਰਾਨੀ ਪਾਈ ਹੈ ਜੀ। ਬੀਜੇਪੀ ਨੇ ਜਦ ਮੂੰਹ ਨਹੀਂ ਲਾਇਆ ਤਾਂ ਤੁਸੀਂ ਅਕਾਲੀ ਦਲ ਚ ਆ ਗਏ। ਇਹ ਕੀ ਹੋਇਆ? ਫਿਰ ਜੇ ਟਿਕਟ ਨਹੀਂ ਮਿਲੀ ਤੇ ਫਿਰ ਤੁਸੀਂ ਕਿਹਾ ਜੀ ਹੁਣ ਮੈਂ ਬਾਗੀ ਹੋ ਗਿਆ ਜੀ। ਜਦ ਇਹ ਗਲਤੀਆਂ ਤੇ ਸੁਖਬੀਰ ਸਿੰਘ ਬਾਦਲ ਨੇ ਤੁਹਾਡੇ ਨਾਲ ਰਲ ਕੇ ਪਹਿਲਾਂ ਹੀ ਕੀਤੀਆਂ ਹੋਈਆਂ ਸਨ। ਹੁਣ ਕਿਹੜੀ ਗੱਲ ਤੋਂ ਤੁਸੀਂ ਛੱਡ ਕੇ ਗਏ ਤੇ ਕਿਹੜੀ ਗੱਲ ਤੋਂ ਨਾਲ ਆਏ, ਦੱਸੋ? ਮਤਲਬ ਮੁੰਡੇ ਦੀ ਟਿਕਟ ਪਿੱਛੇ ਅਕਾਲੀ ਦਲ ਨਾਲ ਹੋ, ਮੁੰਡੇ ਦੀ ਟਿਕਟ ਮਿਲਦੀ ਫਿਰ ਤੁਸੀਂ ਇੱਥੇ ਹੀ ਸੀ। ਮਤਲਬ ਟਿਕਟ ਦੀ ਗੱਲ ਬਾਕੀ ਅਸੂਲ ਤਾਂ ਕੋਈ ਨਹੀਂ, ਪੰਥ ਦਾ ਦਰਦ ਨਹੀਂ ਹੈ।
ਟਿਕਟ ਦਾ।
ਕੀ ਹੈ?
ਟਿਕਟ ਦਾ ਰੌਲਾ ਸਾਰਾ।
ਮੈਂ ਤੇ ਮਨ ਕਹਿਣ ਨਹੀਂ ਹੈਗਾ, ਨਹੀਂ ਹੈਗਾ। ਸਰ ਸੁਖਬੀਰ ਸਿੰਘ ਤੇ ਉਹੀ ਸੀ ਜਦ ਤੁਸੀਂ ਛੱਡ ਕੇ ਗਏ, ਫਿਰ ਉਹੀ ਸੀ ਜਦ ਤੁਸੀਂ ਮਿਲਣ ਆਏ।
ਸੁਖਬੀਰ ਸਿੰਘ ਬਾਦਲ ਖੁਦ ਪਾਰਟੀ ਵਿੱਚ ਸ਼ਾਮਲ ਕਰਾਉਣ ਗਏ ਸੀ।
ਕਿਹਨੂੰ?
ਢੀਂਡਸਾ ਸਾਹਿਬ ਨੂੰ।
ਆ ਸ਼ਾਮਲ ਹੋ ਗਿਆ, ਨਹੀਂ ਹੋਇਆ ਤਾਂ ਹੁਣ ਕੀ ਹੈਗਾ ਜੀ? ਇਹਨਾਂ ਬੰਦਿਆਂ ਕੋਲ ਨਹੀਂ ਹੈ। ਇਸ ਨੇ ਅਕਾਲੀ ਦਲ ਚੋਂ ਨਿਕਲਣਾ ਹੀ ਸੀ। ਜਿਸ ਨੇ ਮੇਰੇ ਵਰਗੇ ਬੰਦੇ ਨੂੰ ਅਕਾਲੀ ਦਲ ਚੋਂ ਕੱਢਿਆ ਸੀ ਨਾ, ਤੇ ਮੈਂ ਸਮਝਦਾ ਸਾਂ ਇੱਕ ਵਾਰ ਮੈਂ ਦੇਖਾਂ ਅਕਾਲੀ ਦਲ ਚੋਂ ਨਿਕਲਦਾ ਕਿ ਨਹੀਂ ਨਿਕਲਦਾ।
ਆਪਰੇਸ਼ਨ ਨਾਗਪੁਰ ਤੋਂ ਕਿਵੇਂ ਦੇਖਦੇ ਹੋ? ਆਪਰੇਸ਼ਨ ਨਾਗਪੁਰ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਆਪਰੇਸ਼ਨ ਨਾਗਪੁਰ ਤਾਂ
ਹੈ ਨਾਗਪੁਰ ਦੇ, ਨਾਗਪੁਰ ਦੇ ਤੇ ਏਜੰਸੀਆਂ ਦੇ, ਹੋਰ ਕਿਹੜੇ ਹੈਗੇ? ਇਸ ਤੋਂ ਇਲਾਵਾ ਇਹਨਾਂ ਦੇ ਪੱਲੇ ਕੁਝ ਵੀ ਨਹੀਂ। ਇੱਕ ਰਾਜਸਥਾਨ ਦਾ ਉਹ ਬੱਚਿਆਂ ਨੂੰ ਖਿਡਾਉਂਦੇ ਨੇ ਨਾ, ਹੈਂ ਜੀ, ਉਹ ਬੰਦਾ ਮੰਜੀ ਦੇ ਪਿੱਛੇ ਖੜਾ ਹੁੰਦਾ, ਪਰਦਾ ਪਾਇਆ ਹੁੰਦਾ, ਉਹ ਰਾਜਾ ਨੱਚ ਰਿਹਾ, ਰਾਣੀ ਨੱਚ ਰਹੀ ਹੈ, ਫਿਰ ਉਸ ਨੂੰ ਮਾਰਦਾ, ਉਸ ਨੂੰ ਮਾਰਦਾ, ਬਸ ਇਹੀ ਹੈਗੇ। ਇਹਨਾਂ ਦੀਆਂ ਜਿਹੜੀਆਂ ਰੱਸੀਆਂ ਖੇਡਦੇ ਪਏ ਨਾ, ਇਹਨਾਂ ਦੇ ਰੱਸੀਆਂ ਨਾਗਪੁਰ ਹੈਗਾ ਏਜੰਸੀਆਂ ਕੋਲ।
ਜ਼ਰੂਰ, ਛੰਨਾ ਜੀ ਨਾਲ ਗੱਲਬਾਤ ਕੀਤੀ ਗਈ ਤੇ ਛੰਨਾ ਜੀ ਨਾਲ ਕਾਫੀ ਜਿਹੜੀ ਹੈ ਉਹ ਗੁੱਥੀ ਜਿਹੜੀ ਹੈ ਉਹ ਸੁਲਝਾਉਂਦੇ ਹੋਏ ਨਜ਼ਰ ਆਏ। ਤੇ ਇੱਕ ਪਾਸੇ ਜਾ ਕੇ ਬਾਗੀ ਧੜੇ ਦੀ ਗੱਲ ਕਰੀਏ ਤਾਂ ਢੀਂਡਸਾ ਸਾਹਿਬ ਦੀ ਗੱਲ ਕਰੀਏ ਤਾਂ ਕਿਹਾ ਜਾਂਦਾ ਕਿ ਉਹਨਾਂ ਦੇ ਬੇਟੇ ਨੂੰ ਜਿਹੜੀ ਟਿਕਟ ਨਹੀਂ ਮਿਲੀ, ਜਿਸ ਦੇ ਚੱਲਦੇ ਆ ਉਹਨਾਂ ਵੱਲੋਂ ਜਿਹੜੀ ਪਾਰਟੀ ਹੈ ਉਹ ਵੱਖ ਕਰ ਲਈ ਗਈ, ਆਪ ਜਿਹੜੇ ਨੇ ਉਹ ਬਾਗੀ ਹੁੰਦੇ ਹੋਏ ਨਜ਼ਰ ਆਏ। ਲਗਾਤਾਰ ਜੇ ਪਿਛਲੀਆਂ ਗੱਲਾਂ ਤੇ ਨਜ਼ਰ ਮਾਰੀਏ ਤਾਂ Shiromani Akali Dal ਤੋਂ ਅੱਡ ਪਹਿਲਾਂ ਵੀ ਜਿਹੜੇ ਉਹ ਢੀਂਡਸਾ ਹੋਏ ਸੀਗੇ, ਢੀਂਡਸਾ ਪਰਿਵਾਰ ਜਿਹੜਾ ਹੁੰਦਾ ਹੋਇਆ ਨਜ਼ਰ ਆਇਆ ਸੀ, ਆਪਣਾ ਸੰਯੁਕਤ ਅਕਾਲੀ ਦਲ ਜਿਹੜਾ ਉਹ ਵੀ ਬਣਾਉਂਦਾ ਹੋਇਆ ਨਜ਼ਰ ਆਇਆ ਸੀ। ਫਿਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਖੁਦ ਜਾਂਦੇ ਨੇ ਢੀਂਡਸਾ ਦੇ ਸਾਹਿਬ ਦੇ ਘਰ ਤੇ ਉਹਨਾਂ ਨਾਲ ਜਿਹੜਾ ਉਹਨਾਂ ਨੂੰ ਸ਼ਾਮਿਲ Shiromani Akali Dal ਵਿੱਚ ਕਰਾਉਂਦੇ ਹੋਏ ਨਜ਼ਰ ਆਏ ਸੀ, ਤਾਂ ਫਿਰ ਦੁਬਾਰਾ ਜਿਹੜੇ ਆ ਉਹ ਅੱਡ ਹੁੰਦੇ ਹੋਏ ਨਜ਼ਰ ਆਏ ਨੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਤਾਂਸ਼ੂ ਸ਼ਰਮਾ ਦੇ ਨਾਲ ਸੰਦੀਪ ਸਿੰਘ, Ajit Web TV।